ਸਾਲ ਦਾ ਆਖਰੀ ਸੂਰਜ ਗ੍ਰਹਿਣ ਜੋ ਕਿ ਇਸ ਮਹੀਨੇ ਲੱਗਣ ਜਾ ਰਿਹਾ ਹੈ। ਦੱਸ ਦਈਏ ਕਿ ਸਾਲ ਦਾ ਇਹ ਦੂਜਾ ਤੇ ਆਖਰੀ ਸੂਰਜ ਗ੍ਰਹਿਣ ਹੋਵੇਗਾ ਅਤੇ ਸਤੰਬਰ ਮਹੀਨੇ ਦੀ 21 ਅਤੇ 22 ਤਾਰੀਖ ਦੇ ਦਰਮਿਆਨ ਇਹ ਲੱਗੇਗਾ। ਸੋ ਦੱਸ ਦਈਏ ਕਿ ਇਹ ਗ੍ਰਹਿਣ ਅਸ਼ਵਨੀ ਮਹੀਨੇ ਦੀ ਨਵੀਂ ਚੰਦਰਮਾ ਦੀ ਤਰੀਕ ਨੂੰ ਲੱਗੇਗਾ। ਸੂਰਜ ਗ੍ਰਹਿਣ ਨੂੰ ਜੋ ਕਿ ਵਿਗਿਆਨਿਕ ਅਤੇ ਜੋਤਿਸ਼ ਦ੍ਰਿਸ਼ਟੀਕੋਣ ਤੋਂ ਕਾਫੀ ਮਹੱਤਵਪੂਰਨ ਖਗੋਲੀय ਘਟਨਾ ਦੇ ਵਜੋਂ ਦੇਖਿਆ ਜਾ ਰਿਹਾ ਹੈ। ਸੋ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਦੇਵੇਗਾ ਜਾਂ ਨਹੀਂ ਦਿਖਾਈ ਦੇਵੇਗਾ, ਇਸ ਸੰਬੰਧੀ ਚਰਚਾ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਛਿੜੀ ਹੋਈ ਹੈ। ਸੋ ਦੱਸ ਦਈਏ ਕਿ ਪੰਚਾਂਗ ਦੇ ਅਨੁਸਾਰ ਇਹ ਸੂਰਜ ਗ੍ਰਹਿਣ ਜੋ ਕਿ ਅਸ਼ਵਨ ਮਹੀਨੇ ਦੀ ਅਮਾਵਸਿਆ ਤਰੀਕ ਨੂੰ ਲੱਗੇਗਾ। ਸੋ 21 ਸਤੰਬਰ ਦੀ ਰਾਤ ਨੂੰ ਲਗਭਗ ਇਸ ਸੂਰਜ ਗ੍ਰਹਿਣ ਦਾ ਸਮਾਂ ਸ਼ੁਰੂ ਹੋਵੇਗਾ 11 ਵਜੇ ਅਤੇ ਇਹ ਸ਼ੁਰੂ ਹੋਵੇਗਾ ਤੇ ਸਵੇਰੇ 3:23 ਵਜੇ ਤੱਕ ਚਾਲੂ ਰਹੇਗਾ, ਯਾਨੀ ਕਿ ਕੁੱਲ ਮਿਲਾ ਕੇ 4 ਘੰਟਿਆਂ ਤੋਂ ਵੱਧ ਸਮੇਂ ਤੱਕ ਇਹ ਸੂਰਜ ਗ੍ਰਹਿਣ ਜੋ ਕਿ ਰਹੇਗਾ। ਪਰ ਭਾਰਤ ਦੇ ਵਿੱਚ ਇਹ ਸੂਰਜ ਗ੍ਰਹਿਣ ਜੋ ਕਿ ਰਾਤ ਦੇ ਸਮੇਂ ਹੋਵੇਗਾ, ਜਿਸ ਕਰਕੇ ਇਸ ਗ੍ਰਹਿਣ ਨੂੰ ਭਾਰਤ ਦੇ ਵਿੱਚ ਦੇਖਿਆ ਨਹੀਂ ਜਾਵੇਗਾ ਅਤੇ ਜੇਕਰ ਇਹ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ ਤੇ ਇਸ ਦੀ ਨਕਾਰਾਤਮਕ ਊਰਜਾ ਵੀ ਭਾਰਤ ਦੇ ਵਿੱਚ ਨਹੀਂ ਅਸਰ ਕਰੇਗੀ। ਇਸ ਆਸ਼ੰਕ ਸੂਰਜ ਗ੍ਰਹਿਣ ਤੋਂ ਮੁੱਖ ਤੌਰ ਤੇ ਜੋ ਕਿ ਉਹਨਾਂ ਖੇਤਰਾਂ ਦੇ ਵਿੱਚ ਦਿਖਾਈ ਦੇਵੇਗਾ ਜਿੱਥੇ ਉਸ ਸਮੇਂ ਦਿਨ ਹੋਵੇਗਾ, ਦਿਨ ਦਾ ਸਮਾਂ ਹੋਵੇਗਾ। ਇਹਨਾਂ ਖੇਤਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਸੂਰਜ ਗ੍ਰਹਿਣ ਜੇਕਰ ਕੋਈ ਦੇਖਣਾ ਚਾਹੁੰਦਾ ਹੈ ਤਾਂ ਪ੍ਰਸ਼ਾਂਤ ਮਹਾਸਾਗਰ, ਨਿਊਜ਼ੀਲੈਂਡ, ਆਸਟ੍ਰੇਲੀਆ, ਅਫਰੀਕਾ, ਹਿੰਦ ਮਹਾਸਾਗਰ, ਅੰਟਾਰਕਟਿਕ ਮਹਾਸਾਗਰ, ਦੱਖਣੀ ਮਹਾਸਾਗਰ, ਪੋਲੀਨੇਸ਼ੀਆ, ਮਲੇਨੇਸ਼ੀਆ ਅਤੇ ਨਾਰਫੋਕ ਟਾਪੂ, ਇਹਨਾਂ ਇਲਾਕਿਆਂ ਦੇ ਵਿੱਚ ਇਹ ਦਿਖਾਈ ਦੇ ਸਕਦਾ ਵੈ, ਜਿਨ੍ਹਾਂ ਇਲਾਕਿਆਂ ਦੇ ਵਿੱਚ ਉਸ ਸਮੇਂ ਦਿਨ ਹੋਵੇਗਾ। ਸੂਤਕ ਕਾਲ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਇਸ ਦਾ ਸੂਤਕ ਕਾਲ ਵੀ ਜੋ ਕਿ ਮਾਨਯ ਨਹੀਂ ਹੋਵੇਗਾ, ਕਿਉਂਕਿ ਰਾਤ ਦੇ ਸਮੇਂ ਗ੍ਰਹਿਣ ਲੱਗੇਗਾ। ਸੂਰਜ ਗ੍ਰਹਿਣ ਜੋ ਕਿ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ ਤਾਂ ਇਹ ਇਸ ਦਾ ਸੂਤਕ ਕਾਲ ਵੀ ਦਿਖਾਈ ਨਹੀਂ ਦੇਵੇਗਾ। ਸੋ ਦੱਸ ਦਈਏ ਕਿ ਇਸ ਦਾ ਕੋਈ ਵੀ ਪ੍ਰਭਾਵ ਭਾਰਤ ਦੇ ਵਿੱਚ ਨਹੀਂ ਹੋਵੇਗਾ। 21 ਸਤੰਬਰ ਦਾ ਸੂਰਜ ਗ੍ਰਹਿਣ ਰਾਤ ਨੂੰ ਹੋਵੇਗਾ ਤੇ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਇਸ ਵਾਰ ਜੋ ਕਿ ਸੂਤਕ ਕਾਲ ਦੀ ਪਾਲਣਾ ਨਹੀਂ ਕੀਤੀ ਜਾਵੇਗੀ। ਸੂਰਜ ਗ੍ਰਹਿਣ ਦਾ ਜੇਕਰ ਰਾਸ਼ੀਆਂ ਦੀ ਗੱਲ ਕਰੀਏ ਤਾਂ ਕਾਫੀ ਵੱਡੀ ਖਗੋਲੀय ਘਟਨਾ ਹੈ ਤੇ ਜੋਤਿਸ਼ ਅਨੁਸਾਰ ਵੀ ਇਹ ਬਹੁਤ ਵੱਡੀ ਘਟਨਾ ਹੈ ਤੇ 12 ਰਾਸ਼ੀਆਂ ਤੇ ਇਸ ਦਾ ਕੁਝ ਨਾ ਕੁਝ ਪ੍ਰਭਾਵ ਦੇਖਣ ਨੂੰ ਜ਼ਰੂਰ ਮਿਲ ਸਕਦਾ ਹੈ। ਭਾਰਤ ਦੇ ਵਿੱਚ ਸੂਤਕ ਕਾਲ ਜੋ ਕਿ ਨਾ ਹੋਣ ਕਰਕੇ ਇਸ ਦਾ ਨਕਾਰਾਤਮਕ ਪ੍ਰਭਾਵ ਬਹੁਤ ਘੱਟ ਹੋਵੇਗਾ, ਪਰ ਕੁਝ ਰਾਸ਼ੀਆਂ ਅਜਿਹੀਆਂ ਨੇ ਜਿਨ੍ਹਾਂ ਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ। ਸੋ ਸੂਰਜ ਗ੍ਰਹਿਣ ਜੋ ਕਿ ਇੱਕ ਬੇਹੱਦ ਖਾਸ ਖਗੋਲੀय ਘਟਨਾ ਹੈ ਔਰ ਇਸ ਘਟਨਾ ਦੇ ਵਿੱਚ ਜੋ ਕਿ ਸੂਰਜ ਗ੍ਰਹਿਣ ਸਤੰਬਰ ਮਹੀਨੇ ਦੇ ਵਿੱਚ ਲੱਗਣ ਜਾ ਰਿਹਾ ਹੈ। 21 ਸਤੰਬਰ ਦੀ ਰਾਤ ਨੂੰ ਲਗਭਗ 11 ਵਜੇ ਸ਼ੁਰੂ ਹੋਵੇਗਾ ਤੇ ਸਵੇਰੇ 3:23 ਮਿੰਟ ਤੱਕ ਇਹ ਸੂਰਜ ਗ੍ਰਹਿਣ ਰਹੇਗਾ ਤੇ ਇਸ ਦੀ ਅਵਧੀ ਹੈ ਜੋ 4 ਘੰਟਿਆਂ ਤੋਂ ਵੱਧ ਸਮੇਂ ਦੀ ਹੋਵੇਗੀ। ਸਾਲ ਦਾ ਆਖਰੀ ਸੂਰਜ ਗ੍ਰਹਿਣ ਜੋ ਕਿ ਇਸ ਮਹੀਨੇ ਲੱਗਣ ਜਾ ਰਿਹਾ ਹੈ। ਦੱਸ ਦਈਏ ਕਿ ਸਾਲ ਦਾ ਇਹ ਦੂਜਾ ਤੇ ਆਖਰੀ ਸੂਰਜ ਗ੍ਰਹਿਣ ਹੋਵੇਗਾ ਅਤੇ ਸਤੰਬਰ ਮਹੀਨੇ ਦੀ 21 ਅਤੇ 22 ਤਾਰੀਖ ਦੇ ਦਰਮਿਆਨ ਇਹ ਲੱਗੇਗਾ। ਸੋ ਦੱਸ ਦਈਏ ਕਿ ਇਹ ਗ੍ਰਹਿਣ ਅਸ਼ਵਨੀ ਮਹੀਨੇ ਦੀ ਨਵੀਂ ਚੰਦਰਮਾ ਦੀ ਤਰੀਕ ਨੂੰ ਲੱਗੇਗਾ। ਸੂਰਜ ਗ੍ਰਹਿਣ ਨੂੰ ਜੋ ਕਿ ਵਿਗਿਆਨਿਕ ਅਤੇ ਜੋਤਿਸ਼ ਦ੍ਰਿਸ਼ਟੀਕੋਣ ਤੋਂ ਕਾਫੀ ਮਹੱਤਵਪੂਰਨ ਖਗੋਲੀय ਘਟਨਾ ਦੇ ਵਜੋਂ ਦੇਖਿਆ ਜਾ ਰਿਹਾ ਹੈ। ਸੋ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਦੇਵੇਗਾ ਜਾਂ ਨਹੀਂ ਦਿਖਾਈ ਦੇਵੇਗਾ, ਇਸ ਸੰਬੰਧੀ ਚਰਚਾ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਛਿੜੀ ਹੋਈ ਹੈ। ਸੋ ਦੱਸ ਦਈਏ ਕਿ ਪੰਚਾਂਗ ਦੇ ਅਨੁਸਾਰ ਇਹ ਸੂਰਜ ਗ੍ਰਹਿਣ ਜੋ ਕਿ ਅਸ਼ਵਨ ਮਹੀਨੇ ਦੀ ਅਮਾਵਸਿਆ ਤਰੀਕ ਨੂੰ ਲੱਗੇਗਾ। ਸੋ 21 ਸਤੰਬਰ ਦੀ ਰਾਤ ਨੂੰ ਲਗਭਗ ਇਸ ਸੂਰਜ ਗ੍ਰਹਿਣ ਦਾ ਸਮਾਂ ਸ਼ੁਰੂ ਹੋਵੇਗਾ 11 ਵਜੇ ਅਤੇ ਇਹ ਸ਼ੁਰੂ ਹੋਵੇਗਾ ਤੇ ਸਵੇਰੇ 3:23 ਵਜੇ ਤੱਕ ਚਾਲੂ ਰਹੇਗਾ, ਯਾਨੀ ਕਿ ਕੁੱਲ ਮਿਲਾ ਕੇ 4 ਘੰਟਿਆਂ ਤੋਂ ਵੱਧ ਸਮੇਂ ਤੱਕ ਇਹ ਸੂਰਜ ਗ੍ਰਹਿਣ ਜੋ ਕਿ ਰਹੇਗਾ। ਪਰ ਭਾਰਤ ਦੇ ਵਿੱਚ ਇਹ ਸੂਰਜ ਗ੍ਰਹਿਣ ਜੋ ਕਿ ਰਾਤ ਦੇ ਸਮੇਂ ਹੋਵੇਗਾ, ਜਿਸ ਕਰਕੇ ਇਸ ਗ੍ਰਹਿਣ ਨੂੰ ਭਾਰਤ ਦੇ ਵਿੱਚ ਦੇਖਿਆ ਨਹੀਂ ਜਾਵੇਗਾ ਅਤੇ ਜੇਕਰ ਇਹ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ ਤੇ ਇਸ ਦੀ ਨਕਾਰਾਤਮਕ ਊਰਜਾ ਵੀ ਭਾਰਤ ਦੇ ਵਿੱਚ ਨਹੀਂ ਅਸਰ ਕਰੇਗੀ। ਇਸ ਆਸ਼ੰਕ ਸੂਰਜ ਗ੍ਰਹਿਣ ਤੋਂ ਮੁੱਖ ਤੌਰ ਤੇ ਜੋ ਕਿ ਉਹਨਾਂ ਖੇਤਰਾਂ ਦੇ ਵਿੱਚ ਦਿਖਾਈ ਦੇਵੇਗਾ ਜਿੱਥੇ ਉਸ ਸਮੇਂ ਦਿਨ ਹੋਵੇਗਾ, ਦਿਨ ਦਾ ਸਮਾਂ ਹੋਵੇਗਾ। ਇਹਨਾਂ ਖੇਤਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਸੂਰਜ ਗ੍ਰਹਿਣ ਜੇਕਰ ਕੋਈ ਦੇਖਣਾ ਚਾਹੁੰਦਾ ਹੈ ਤਾਂ ਪ੍ਰਸ਼ਾਂਤ ਮਹਾਸਾਗਰ, ਨਿਊਜ਼ੀਲੈਂਡ, ਆਸਟ੍ਰੇਲੀਆ, ਅਫਰੀਕਾ, ਹਿੰਦ ਮਹਾਸਾਗਰ, ਅੰਟਾਰਕਟਿਕ ਮਹਾਸਾਗਰ, ਦੱਖਣੀ ਮਹਾਸਾਗਰ, ਪੋਲੀਨੇਸ਼ੀਆ, ਮੈਲੇਨੇਸ਼ੀਆ ਅਤੇ ਨਾਰਫੋਕ ਟਾਪੂ, ਇਹਨਾਂ ਇਲਾਕਿਆਂ ਦੇ ਵਿੱਚ ਇਹ ਦਿਖਾਈ ਦੇ ਸਕਦਾ ਵੈ, ਜਿਨ੍ਹਾਂ ਇਲਾਕਿਆਂ ਦੇ ਵਿੱਚ ਉਸ ਸਮੇਂ ਦਿਨ ਹੋਵੇਗਾ। ਸੂਤਕ ਕਾਲ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਇਸ ਦਾ ਸੂਤਕ ਕਾਲ ਵੀ ਜੋ ਕਿ ਮਾਨਯ ਨਹੀਂ ਹੋਵੇਗਾ, ਕਿਉਂਕਿ ਰਾਤ ਦੇ ਸਮੇਂ ਗ੍ਰਹਿਣ ਲੱਗੇਗਾ। ਸੂਰਜ ਗ੍ਰਹਿਣ ਜੋ ਕਿ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ ਤਾਂ ਇਹ ਇਸ ਦਾ ਸੂਤਕ ਕਾਲ ਵੀ ਦਿਖਾਈ ਨਹੀਂ ਦੇਵੇਗਾ। ਸੋ ਦੱਸ ਦਈਏ ਕਿ ਇਸ ਦਾ ਕੋਈ ਵੀ ਪ੍ਰਭਾਵ ਭਾਰਤ ਦੇ ਵਿੱਚ ਨਹੀਂ ਹੋਵੇਗਾ। 21 ਸਤੰਬਰ ਦਾ ਸੂਰਜ ਗ੍ਰਹਿਣ ਰਾਤ ਨੂੰ ਹੋਵੇਗਾ ਤੇ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਇਸ ਵਾਰ ਜੋ ਕਿ ਸੂਤਕ ਕਾਲ ਦੀ ਪਾਲਣਾ ਨਹੀਂ ਕੀਤੀ ਜਾਵੇਗੀ। ਸੂਰਜ ਗ੍ਰਹਿਣ ਦਾ ਜੇਕਰ ਰਾਸ਼ੀਆਂ ਦੀ ਗੱਲ ਕਰੀਏ ਤਾਂ ਕਾਫੀ ਵੱਡੀ ਖਗੋਲੀय ਘਟਨਾ ਹੈ ਤੇ ਜੋਤਿਸ਼ ਅਨੁਸਾਰ ਵੀ ਇਹ ਬਹੁਤ ਵੱਡੀ ਘਟਨਾ ਹੈ ਤੇ 12 ਰਾਸ਼ੀਆਂ ਤੇ ਇਸ ਦਾ ਕੁਝ ਨਾ ਕੁਝ ਪ੍ਰਭਾਵ ਦੇਖਣ ਨੂੰ ਜ਼ਰੂਰ ਮਿਲ ਸਕਦਾ ਹੈ। ਭਾਰਤ ਦੇ ਵਿੱਚ ਸੂਤਕ ਕਾਲ ਜੋ ਕਿ ਨਾ ਹੋਣ ਕਰਕੇ ਇਸ ਦਾ ਨਕਾਰਾਤਮਕ ਪ੍ਰਭਾਵ ਬਹੁਤ ਘੱਟ ਹੋਵੇਗਾ, ਪਰ ਕੁਝ ਰਾਸ਼ੀਆਂ ਅਜਿਹੀਆਂ ਨੇ ਜਿਨ੍ਹਾਂ ਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ। ਸੋ ਸੂਰਜ ਗ੍ਰਹਿਣ ਜੋ ਕਿ ਇੱਕ ਬੇਹੱਦ ਖਾਸ ਖਗੋਲੀय ਘਟਨਾ ਹੈ ਔਰ ਇਸ ਘਟਨਾ ਦੇ ਵਿੱਚ ਜੋ ਕਿ ਸੂਰਜ ਗ੍ਰਹਿਣ ਸਤੰਬਰ ਮਹੀਨੇ ਦੇ ਵਿੱਚ ਲੱਗਣ ਜਾ ਰਿਹਾ ਹੈ। 21 ਸਤੰਬਰ ਦੀ ਰਾਤ ਨੂੰ ਲਗਭਗ 11 ਵਜੇ ਸ਼ੁਰੂ ਹੋਵੇਗਾ ਤੇ ਸਵੇਰੇ 3:23 ਮਿੰਟ ਤੱਕ ਇਹ ਸੂਰਜ ਗ੍ਰਹਿਣ ਰਹੇਗਾ ਤੇ ਇਸ ਦੀ ਅਵਧੀ ਹੈ ਜੋ 4 ਘੰਟਿਆਂ ਤੋਂ ਵੱਧ ਸਮੇਂ ਦੀ ਹੋਵੇਗੀ।